ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਸੀਰਵਾਲੀ। ਇਹ ਪਿੰਡ ਰਹਿ ਜਾਂਦਾ ਮਿੱਤਰੋ ਸੁੱਖਣ ਵਾਲੇ ਤੋਂ ਜਿਹੜੀ ਸਿੱਧੀ ਸੜਕ ਆ ਚਿੱਟੀ ਪੱਟੀ ਵਾਲੀ, ਉਹ ਸੁੱਖਣ ਵਾਲੇ ਤੋਂ ਭੰਗੇਵਾਲਾ ਤੇ ਭੰਗੇਵਾਲੇ ਤੋਂ ਸੀਰਵਾਲੀ ਦੇ ਵਿੱਚ ਸਿੱਧੀ ਸੜਕ ਆਉਂਦੀ ਆ। ਜਿਸ ਘਰ ਦੇ ਵਿੱਚ, ਜਿਸ ਫਾਰਮ ਦੇ ਵਿੱਚ ਮੈਂ ਮੌਜੂਦ ਆ, ਜਾਨਵਰ ਬਾਈਆਂ ਦੇ ਤੁਸੀਂ ਦੇਖ ਸਕਦੇ ਆ ਸਾਹਮਣੇ ਸਕਰੀਨ ਤੇ ਕਾਫੀ ਗਿਣਤੀ ਦੇ ਵਿੱਚ ਰੱਖੇ ਹੋਏ ਆ ਮਿੱਤਰੋ। ਤੇ ਜਾਨਵਰ ਜਿਹੜੇ ਗਾਈਆਂ ਦਾ ਸੈਟਅਪ ਆ ਬਾਈਆਂ ਦਾ ਕੀਤਾ ਹੋਇਆ, ਘੱਟ ਤੋਂ ਘੱਟ 15 ਤੋਂ 20 ਗਾਈਆਂ ਦਾ ਸੈਟਅਪ ਬਾਈਆਂ ਨੇ ਕੀਤਾ ਹੋਇਆ ਬਹੁਤ ਸੋਹਣਾ ਤੇ ਥੋੜੇ ਥਾਂ ਦੇ ਵਿੱਚ। ਤੁਸੀਂ ਆਪ ਵੀ ਦੇਖ ਸਕਦੇ ਆ ਉੱਪਰਲੇ ਪਾਸੇ ਜਿਹੜੀ ਛੱਤ ਆ ਉਹ ਵੀ ਕੂਲਿੰਗ ਵਾਲੀ ਠੰਡੀ ਛੱਤ ਆ, ਟਾਇਲ ਬੱਤਾ ਪਾਇਆ ਹੋਇਆ। ਪਾਸੇ ਤੋਂ ਜਿਹੜੀ ਇਹਨੂੰ ਪਰਛਾਵੇਂ ਦੀ ਝੱਲ, ਜਿਹੜੀ ਗਰਮੀ ਤੋਂ ਬਚਾਉਣ ਲਈ ਪਰਛਾਵਾਂ ਦਿੱਤਾ ਹੋਇਆ, ਉਹ ਆ ਹਰੀ ਜਾਲੀਆਂ ਦਾ ਦਿੱਤਾ ਹੋਇਆ। ਤੇ ਨਾਲ ਬਾਈ ਹੁਣਾਂ ਦੇ ਮੰਨ ਲਓ ਡੇਗ ਵੀ ਹੈਗੀ ਆ, ਉਹਦਾ ਵੀ ਬਹੁਤ ਫਰਕ ਆ। ਤੇ ਜਿਹੜੇ ਫੋਗਰ ਲਾਏ ਹੋਏ ਆ ਬਾਈ ਹੁਣਾਂ ਨੇ, ਆਮ ਫੁਹਾਰੇ ਵਾਲੇ ਨਹੀਂ ਲਾਏ ਹੋਏ, ਦੂਜੇ ਝਾਲਰ ਦੇ ਬੋਰਡਾਰਸ਼ ਵਾਲੇ ਲਾਏ ਹੋਏ ਆ ਵੀ ਜਿਹਦੇ ਨਾਲ ਮੰਨ ਲਓ ਪਸ਼ੂ ਆ ਜਿਹੜੇ ਉਹ ਗਿੱਲੇ ਰਹਿਣ ਪੂਰੇ ਤੇ ਜਿਹੜੀ ਗਰਮੀ ਨਾ ਮਨਾਉਣ। ਇਸ ਕਰਕੇ ਬਾਈਆਂ ਦਾ ਸੈਟਅਪ ਆ ਜਿਹੜਾ ਤੁਸੀਂ ਬਹੁਤ ਸੋਹਣਾ ਕੀਤਾ ਹੋਇਆ ਜਾਨਵਰਾਂ ਦਾ, ਦੇਖ ਸਕਦੇ ਆ ਆਪ ਵੀ ਮਿੱਤਰੋ। ਅੱਜ ਬਾਈਆਂ ਦੇ ਦੋ ਜਾਨਵਰਾਂ ਨੂੰ ਫਿਲਮਾਉਣ ਦੇ ਲਈ ਆਏ ਆ, ਦੋ ਜਾਨਵਰ ਵਿਕਾਊ ਲਾਏ ਆ ਮਾਲਕਾਂ ਨੇ। ਆ ਮਿੱਤਰੋ ਡੱਬੀ ਵਹਿੜ ਆ ਜਿਹੜੀ ਪਹਿਲਾ ਸੂਆ ਸੂੰਦੀ ਆ, ਸੂਣ ਦੇ ਵਿੱਚ ਇਹਦੇ 10 ਤਰੀਕ ਨੂੰ ਦਿਨ ਪੂਰੇ ਹੁੰਦੇ ਆ। ਅੱਜ ਜੇ 23 ਤਰੀਕ ਨੂੰ ਮੈਂ ਇਹਦੀ ਵੀਡੀਓ ਬਣਾ ਰਿਹਾ, 7 ਦਿਨ ਇਹ ਤੇ 10 ਦਿਨ। ਤੋਰ ਦਿਓ ਮਾੜੀ ਜੀ ਐ ਨੂੰ, ਜਿੱਧਰ ਨੂੰ ਮਰਜ਼ੀ ਤੋਰ ਦਿਓ, ਕੱਢ ਦਿਓ ਮਾੜੀ ਜੀ ਬਾਹਰ ਨੂੰ। 17 ਦਿਨ ਇਹਦੇ ਗਿਣਤੀ ਮੁਤਾਬਕ ਪਏ ਹੋਏ ਆ ਮਿੱਤਰੋ ਪੂਰੇ ਹੋਣ ਦੇ ਵਿੱਚ। ਪਿਊਜ਼ ਕਰ ਲਾ 2 ਮਿੰਟ। 17 ਦਿਨ ਪਏ ਹੋਏ ਆ ਮਿੱਤਰੋ, ਪ੍ਰੋਪਰ ਸੀਮਨ ਦੇ ਨਾਲ, ਪ੍ਰੋਪਰ ਰਿਕਾਰਡ ਦੇ ਨਾਲ ਇਹ ਵੱਛੀ ਮਿਲੂਗੀ ਤੁਹਾਨੂੰ। ਹਜੇ ਤਾਂ ਇਹਨੇ ਮੰਨ ਲਓ ਤੁਸੀਂ 17 ਦਿਨ ਰਹਿੰਦਿਆਂ ਵੀ ਕਰਮਾਂ ਵਾਲੀ ਤਿਆਰੀ ਐ ਕਰੀ ਫਿਰਦੀ ਆ ਜਿਵੇਂ 2-4 ਦਿਨ ਹੀ ਕੱਢੂਗੀ। ਪੂਛੋਂ ਲੰਡੀ ਆ ਕਿਉਂਕਿ ਇਹਦੀ ਮਾਂ ਦੇ ਦੁੱਧ ਦਾ ਰਿਕਾਰਡ ਬਹੁਤ ਚੰਗਾ ਸੀਗਾ। ਪਿਓ ਵਾਲੇ ਸੀਮਨ ਕਿਹੜੇ ਦੀ ਹੈ ਵੀਰੇ ਇਹ ਆਪ?
ਆਪ ਸੀਮਨ ਦਾ ABS।
ABS ਦੇ ਦੀ। ਜਿਹੜਾ ਲੱਗਾ ਇਹਦੇ ਕਿਹੜਾ ਲੱਗਾ ਹੋਇਆ?
ਇਹਨਾਂ ਦਾ ਨਾਰਮਲ ਆ, ਜਿਹੜੀ ਦੂਸਰੀ ਆ ਉਹਨਾਂ ਦੇ ABS Tornado ਆ।
ਠੀਕ ਆ, ਉਹਦੇ ਟੋਰਨਾਡੋ ਲੱਗੇ, ਇਹ ਨਾਰਮਲ ਹੀ ਲੱਗਾ ਹੋਇਆ, ਇਹਦੇ ਨਾਰਮਲ ਸੀਮਨ ਲੱਗਾ ਹੋਇਆ ਵਾ ਮਿੱਤਰੋ। ਰੇਟ ਬਾਈ ਹੁਣੀ ਤੁਹਾਡੇ ਨਾਲ ਫੋਨ ਤੇ ਤੈਅ ਕਰਨਗੇ। ਲੈ ਪੁੱਤ ਵੱਛੀ ਦੇ ਥਣ ਜ਼ਰੂਰ ਵਿਖਾ ਦੇ ਨਜ਼ਦੀਕ ਕਰਕੇ ਇੱਕ ਵਾਰੀ। ਲੈ ਮਿੱਤਰੋ, ਇਹਦੇ ਥਣਾਂ ਦੀ ਬਣਾਵਟ ਆ ਜਿਹੜੀ ਉਹ ਤੁਸੀਂ ਆਪ ਦੇਖ ਲਓ। ਹਜੇ 17 ਦਿਨ ਬਾਕੀ ਪਏ ਆ, ਕੱਢ ਕੇ ਜਾਊਗੀ, ਕੁਛ ਨਾ ਕੁਛ ਕਰੂਗੀ ਥਣਾਂ ਤੋਂ ਜ਼ਰੂਰ, ਕਿਉਂਕਿ ਭਲਾਂ ਦੇ ਵਿੱਚ ਵੀ ਆ ਜਿਹੜਾ ਉੱਪਰਲੇ ਪਾਸੇ ਤੋਂ ਮਾਸ ਦਾ ਢਿੱਲ ਆ, ਉਹਨੇ ਥਣ ਲੁਕੋਏ ਹੋਇਆ, ਥਣ ਕੱਢੂਗੀ ਜ਼ਰੂਰ ਕਿਉਂਕਿ ਮੁੱਢ ਮੋਟਾ ਵਾ ਥਣ ਦਾ ਮਿੱਤਰੋ। ਜੋਸ਼ ਵਾਲਾ ਥਣ ਕਰੂਗੀ ਕਰੂਗੀ, ਪਰ ਤਿਆਰੀ ਦੇ ਵਿੱਚ ਜਦੋਂ ਇਹ ਭਲਾਂ ਦੇ ਵਿੱਚੋਂ ਲਹਿ ਗਈ, ਜਦੋਂ ਇਹਦੀ ਚਵਾਈ ਹੋਣ ਲੱਗ ਪਈ। ਇਹ ਪਹਿਲੇ ਨੰਬਰ ਤੇ ਵੈੜ ਸੀ। 2 ਨੰਬਰ ਤੇ ਜਿਹੜੀ ਗਾਂ ਆ ਮਿੱਤਰੋ, ਇਹਦੇ 23 ਤਰੀਕ ਨੂੰ ਹੀ ਦਿਨ ਪੂਰੇ ਹੁੰਦੇ ਆ ਵੀ 30 ਦਿਨ ਦੇ ਬਾਕੀ ਆ ਸੂਣ ਦੇ ਵਿੱਚ।
25-26 ਕਿਲੋ ਦੁੱਧ ਦਾ ਰਿਕਾਰਡ ਆ ਇਹਦਾ ਵੀ ਮਿੱਤਰੋ। ਹਜੇ ਲੇਵੇ ਦੀ ਤਿਆਰੀ ਇਹਨੇ ਜ਼ਬਰਦਸਤ ਕਰਨੀ ਆ, ਕਿਉਂਕਿ ਹਜੇ ਤੱਕ ਮਹੀਨਾ ਬਾਕੀ ਪਿਆ ਤੇ ਮਹੀਨੇ ਦੇ ਵਿੱਚ ਇਹਨੇ ਕਈ ਰੰਗ ਭਾਗ ਲਾ ਕੇ ਜਾਣੇ ਆ ਕਰਮ ਵਾਲੀ ਨੇ। ਤੇ ਬਾਕੀ ਢਾਂਚੇ ਵੱਲੋਂ ਚੰਗੀ ਆ, ਵੱਡੀ ਵੁੱਡੀ ਚੰਗੀ ਆ, ਕੱਦ ਕਾਠੀ ਵਾਲੀ ਗਾਂ ਆ, ਦੁੱਧ ਵਾਲੇ ਪੱਖ ਤੋਂ ਚੰਗੀ ਆ, ਕਿਉਂਕਿ ਫਾਰਮ ਦੇ ਵਿੱਚ ਹਮੇਸ਼ਾ ਗਾਂ ਦੁੱਧੋਂ ਵਾਲੀ ਜਿਹੜੀ ਖੋਟੀ ਆ ਉਹ ਨਹੀਂ ਰੱਖੀ ਜਾਂਦੀ ਹੁੰਦੀ ਆ, ਤੁਹਾਨੂੰ ਵੀ ਪਤਾ ਹੁੰਦਾ, ਕਿਉਂਕਿ ਜਿਹੜੇ ਫਾਰਮ ਹੁੰਦਾ ਉਹਨੂੰ ਗਾਂ ਦੁੱਧ ਤੋਂ ਬਿਨਾਂ ਵਾਰਾ ਹੀ ਨਹੀਂ ਖਾਂਦੀ। ਤੋ ਉਹ ਇਸ ਕਰਕੇ ਬਾਈ ਇਹ ਦੁੱਧ ਵਾਲੀਆਂ ਦੋਵੇਂ ਗਾਈਆਂ ਬਾਈਆਂ ਨੇ ਵਿਕਾਊ ਲਾਈਆਂ ਵਾ। ਗੱਲਬਾਤ ਲਈ ਨੰਬਰ ਬਾਈਆਂ ਦਾ ਸਕਰੀਨ ਦੇ ਉੱਤੇ ਲਾ ਦੂੰਗਾ। ਪਿੰਡ ਸੀਰਵਾਲੀ ਦੇ ਵਿੱਚ ਇਹ ਗਾਈਆਂ ਖੜੀਆਂ ਹੋਈਆਂ। ਨਾਮ ਕੀ ਸੀ ਬਾਈ ਦਾ? ਬਾਈ ਬੇਅੰਤ ਸਿੰਘ ਸਨ of Ruldu Singh. By Beant Singh son of Ruldu Singh, ਇਹਨਾਂ ਦੇ ਘਰ ਦੇ ਵਿੱਚ ਇਹ ਗਾਈਆਂ ਦੋ ਮੌਜੂਦ ਆ। ਸੀਰਵਾਲੀ ਪਿੰਡ ਦੇ ਵਿੱਚੋਂ ਵੀਡੀਓ ਦਿਖਾਈ ਆ, ਜਿਹੜੇ ਫਰੀਦਕੋਟ ਦਾ ਪਿੰਡ ਆ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਸਾਡੇ ਨਾਲ ਜੁੜੇ ਰਹੋ। ਜਲਦ ਮਿਲਦੇ ਆ ਕਿਸੇ ਨਵੇਂ ਵਿਸ਼ੇ ਦੇ।